ਪੰਜਾਬੀ ਨੇ ਲਾਇਆ ਐਸਾ ਜੁਗਾੜ, ਜਿੱਥੋਂ ਵੀ ਲੰਘਿਆ ਸਾਰੇ ਲੱਗੇ ਰੋਕ-ਰੋਕ ਦੇਖਣ। ਅਕਸਰ ਹੀ ਕਈ ਵਾਰ ਵੱਡੀਆਂ-ਵੱਡੀਆਂ ਮੁਸ਼ਕਲਾਂ ਦਾ ਹੱਲ ਇੱਕ ਛੋਟੇ ਜਿਹੇ ਜੁਗਾੜ ਨਾਲ ਕੱਢਿਆ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ electric scooty ਤੇ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਵਿਅਕਤੀ ਨੇ ਇੱਕ electric scooty ਲਈ ਸੀ ਅਤੇ ਜਦੋਂ ਉਸ ਦੀਆਂ ਬੈਟਰੀਆਂ ਬਿਲਕੁਲ ਹੀ ਖਤਮ ਹੋ ਗਈਆਂ ਅਤੇ scooty ਬਿਲਕੁਲ ਹੀ ਚੱਲਣੋਂ ਹਟ ਗਈ, ਤਾਂ ਇਸ ਵਿਅਕਤੀ ਨੇ ਬੈਟਰੀਆਂ ਚੇਂਜ ਕਰਵਾਉਣ ਦੀ ਥਾਂ ਤੇ ਇੱਕ ਜੁਗਾੜ ਲਾ ਕੇ ਆਪਣੀ scooty ਚੱਲਣ ਲਾ ਲਈ। ਦਰਅਸਲ ਇਸ ਵਿਅਕਤੀ ਨੇ scooty ਦੀਆਂ ਬੈਟਰੀਆਂ ਖਰਾਬ ਹੋਣ ਤੋਂ ਬਾਅਦ scooty ਦੇ ਨਾਲ ਆਪਣੇ ਟਰੈਕਟਰ ਵਾਲੀ ਵੱਡੀ bettery ਹੀ ਲਗਾ ਦਿੱਤੀ। bettery ਦਾ ਇੱਕ ਸਟੈਂਡ ਬਣਾ ਕੇ ਉਸ ਦਾ ਟੋਚਨ ਆਪਣੀ scooty ਦੇ ਪਿੱਛੇ ਪਾ ਲਿਆ ਅਤੇ ਜਿੱਥੋਂ ਵੀ ਇਹ ਲੰਘਦਾ ਸੀ, ਹਰ ਕੋਈ ਇਸ ਨੂੰ ਰੋਕ ਕੇ ਇਸ ਦਾ ਲਾਇਆ ਜੁਗਾੜ ਦੇਖਣ ਲੱਗ ਜਾਂਦਾ ਸੀ। ਸੋ ਕਿਹੜਾ ਪੰਜਾਬੀ ਜਿਸ ਨੇ ਕਦੇ ਕੋਈ ਜੁਗਾੜ ਨਾ ਲਾਇਆ ਹੋਵੇ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।